ਭਗਵੰਤ ਮਾਨ ਬਾਦਲਾਂ ਨੂੰ ਗਾਲਾਂ ਕੱਢਦਾ ਸੀ ਜਦੋਂ ਬਹਿਬਲ ਕਲਾਂ 'ਚ ਅਣਪਛਾਤੀ ਪੁਲਿਸ ਤੇ ਕਾਰਵਾਈ। ਇਹ ਜੁਆਇੰਟ ਆਪਰੇਸ਼ਨ ਨਹੀਂ ਹੈ? ਬੀਜੇਪੀ ਔਰ ਭਗਵੰਤ ਮਾਨ ਮਿਲ ਕੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਕੁੱਟ ਨਹੀਂ ਰਹੇ? ਦੋਨਾਂ ਤਾਨਾਸ਼ਾਹਾਂ ਤੋਂ ਆਪਣੇ ਦੇਸ਼ ਔਰ ਪੰਜਾਬ ਨੂੰ ਆਜ਼ਾਦ ਕਰਾਉਣਾ। ਇੱਥੇ ਪੰਜਾਬ ਦੇ ਵਿੱਚ ਆਪਾਂ 92 ਬੰਦਿਆਂ ਦੀ ਸਰਕਾਰ ਬਣਾਈ, ਕੀ ਆਪਾਂ ਗੂੰਗੇ ਚੁਣੇ ਨੇ? ਕੋਈ ਬੋਲਣ ਵਾਲਾ ਹੈ ਇਹਨਾਂ ਦੇ ਵਿੱਚ? ਉਹ ਇਕੱਲਾ ਹੀ ਬਹਿਸ ਕਰ ਗਿਆ ਉੱਥੇ ਲੁਧਿਆਣੇ, ਖਾਲੀ ਕੁਰਸੀਆਂ ਰੱਖ ਕੇ, ਸਾਰਾ ਪੁਲਿਸ ਦਾ ਅਮਲਾ ਬਣਾ ਕੇ, ਅੰਦਰ ਸੀਆਈਡੀ ਬਿਠਾ ਕੇ, 1000 ਪੁਲਿਸ ਵਾਲਾ ਲੈ ਕੇ, ਜਿਹੜਾ ਬੰਦਾ 5-5 ਕਰੋੜ ਦੀਆਂ ਗੱਡੀਆਂ ਚੜਦਾ, ਉਹ ਵੀ ਕਹਿੰਦਾ ਮੈਂ ਆਮ ਆਦਮੀ। ਆਮ ਨਹੀਂ, ਇਹ ਖਾਸ ਆਦਮੀ ਪਾਰਟੀ ਬਣ ਗਈ ਮੇਰੇ ਵੀਰੋ। ਭਗਵੰਤ ਮਾਨ ਬਾਦਲਾਂ ਨੂੰ ਗਾਲਾਂ ਕੱਢਦਾ ਸੀ ਜਦੋਂ ਬਹਿਬਲ ਕਲਾਂ 'ਚ ਅਣਪਛਾਤੀ ਪੁਲਿਸ ਤੇ ਕਾਰਵਾਈ। ਕੀ ਇਹ ਜੁਆਇੰਟ ਆਪਰੇਸ਼ਨ ਨਹੀਂ ਹੈ? ਬੀਜੇਪੀ ਔਰ ਭਗਵੰਤ ਮਾਨ ਮਿਲ ਕੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਕੁੱਟ ਨਹੀਂ ਰਹੀ? ਅਗਰ ਨਹੀਂ ਤੇ ਫਿਰ ਭਗਵੰਤ ਮਾਨ ਆਣ ਕੇ ਮੂਹਰੇ ਜਵਾਬ ਦੇਵੇ ਕਿ ਹਰਿਆਣਾ ਪੁਲਿਸ ਦੇ ਖਿਲਾਫ ਉਹਨੇ ਪਰਚੇ ਕਿਉਂ ਨਹੀਂ ਦਰਜ ਕੀਤੇ। ਦੂਸਰਾ ਜੁਆਇੰਟ ਆਪਰੇਸ਼ਨ, ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਮੇਤ ਕਿੰਨਿਆਂ ਨੂੰ ਡਿਬਰੂਗੜ੍ਹ ਦੀ ਜੇਲ੍ਹਾਂ ਵਿੱਚ ਭੇਜਿਆ। ਉਹ ਕਿਹਦੇ ਕਹਿਣ ਤੇ ਭੇਜਿਆ? ਅਮਿਤ ਸ਼ਾਹ ਔਰ ਬੀਜੇਪੀ ਦੇ ਕਹਿਣ ਤੇ ਇਸ ਭਗਵੰਤ ਮਾਨ ਨੇ ਸਾਰੇ ਪੰਜਾਬ ਦੀ ਪੁਲਿਸ ਮਗਰ ਦੌੜਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਤਾ। ਸਾਲ ਪੂਰਾ ਹੋਇਆ, ਇੱਕ ਸਾਲ ਲਈ ਹੋਰ ਨਜ਼ਰਬੰਦੀ ਵਧਾਤੀ ਆ। ਮੈਂ ਪੁੱਛਣਾ ਚਾਹੁੰਦਾ, ਭਗਵੰਤ ਔਰ ਤੇਰੇ ਕੇਜਰੀਵਾਲ ਨੇ ਕੀ ਕਿਹਾ ਇਸ ਮੁਤਲਕ, ਭਾਈ ਅੰਮ੍ਰਿਤਪਾਲ ਦੀ ਅਰੈਸਟ, ਕਿ ਦਿੱਲੀ ਨੇ हमारा समर्थन मांगा, हमने उनको साथ दिया, दोबारा साथ मांगेंगे, हम दोबारा साथ देंगे। ਪੰਜਾਬ ਦਾ ਤਾਂ ਵਾਹ ਵਾਸਤਾ ਦਿੱਲੀ ਦੇ ਨਾਲ ਨਹੀਂਗਾ, ਸਾਡਾ ਤਾਂ ਮੱਥਾ ਉਹਨਾਂ ਨਾਲ ਲੱਗਾ ਹੋਇਆ। ਸਾਡੇ ਪੰਜਾਬ ਦੇ ਵਿੱਚ ਅੱਜ ਵੀ ਸਾਡੇ ਪਾਣੀਆਂ ਦਾ, ਸਾਡੀ ਰਾਜਧਾਨੀ ਦਾ, ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦਾ ਝਗੜਾ ਦਿੱਲੀ ਦੇ ਨਾਲ, ਤੇ ਭਗਵੰਤ ਮਾਨ ਦਿੱਲੀ ਦੇ ਕਹਿਣ ਦੇ ਉੱਤੇ ਉਹ ਸਾਰੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਕੁੱਟ ਰਹੇ ਹਨ, ਕਿਸਾਨਾਂ ਨੂੰ ਕੁੱਟ ਰਹੇ ਹਨ ਔਰ ਜੇਲ੍ਹਾਂ ਵਿੱਚ ਚੱਕ ਕੇ ਲਿਜਾ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜ ਰਹੇ ਨੇ। ਇਸ ਕਰਕੇ ਦੋਸਤੋ, ਇੱਧਰ ਦੇਖੋ, ਵੋਟ ਬੜੇ ਧਿਆਨ ਨਾਲ ਪਾਉਣੀ ਆ। ਆਪਾਂ ਦੋਨਾਂ ਤਾਨਾਸ਼ਾਹਾਂ ਤੋਂ ਆਪਣੇ ਦੇਸ਼ ਔਰ ਪੰਜਾਬ ਨੂੰ ਆਜ਼ਾਦ ਕਰਾਉਣਾ। ਦੂਜੀ ਗੱਲ, ਇੱਥੇ ਪੰਜਾਬ ਦੇ ਵਿੱਚ ਆਪਾਂ 92 ਬੰਦਿਆਂ ਦੀ ਸਰਕਾਰ ਬਣਾਈ, ਕੀ ਆਪਾਂ ਗੂੰਗੇ ਚੁਣੇ ਨੇ? ਕੋਈ ਬੋਲਣ ਵਾਲਾ ਹੈ ਇਹਨਾਂ ਦੇ ਵਿੱਚ? ਪੰਜਾਬ ਦੇ ਵਿੱਚ ਨਸ਼ਿਆਂ ਦਾ ਕੋਹੜ, ਮੀਤ ਹੇਅਰ ਦੇ ਪਿੰਡ ਪਿਛਲੇ ਹਫਤੇ ਵਿੱਚ ਦੋ ਨੌਜਵਾਨ ਕੁਰੜ ਪਿੰਡ ਵਿੱਚ ਨਸ਼ਾ ਓਵਰਡੋਜ਼ ਹੋ ਕੇ ਮਰ ਗਏ ਨੇ, ਮੰਤਰੀ ਦੇ ਮੂੰਹੋਂ ਲਫ਼ਜ਼ ਨਹੀਂ ਨਿਕਲਿਆ। ਆ ਸ਼ੁਭਕ ਆ ਗੁਜਰਾ ਪਿੰਡ ਵਿੱਚ 25 ਦਲਿਤਾਂ ਦੀ ਮੌਤ ਹੋ ਗਈ ਜਾਅਲੀ ਸ਼ਰਾਬ ਪੀ ਕੇ, ਕਿਸੇ ਮੰਤਰੀ ਦੇ ਮੂੰਹੋਂ, ਹਰਪਾਲ ਚੀਮਾ ਖੁਦ ਇੱਕ ਐਸਸੀ ਆ, ਕੋਈ ਲਫ਼ਜ਼ ਨਹੀਂ ਨਿਕਲਿਆ। ਮੇਰੇ ਵੀਰੋ, ਸਾਡਾ ਸਿੱਧੂ ਮੂਸੇਵਾਲੇ ਦਾ ਕਤਲ ਕਰਤਾ, ਇਹਨਾਂ ਦੀ ਨਲਾਇਕੀ ਕਰਕੇ ਇਹਨਾਂ ਨੇ ਸਿਕਿਉਰਿਟੀ ਵਾਪਸ ਲੈ ਕੇ ਸੋਸ਼ਲ ਮੀਡੀਆ ਤੇ ਪਾਤਾ।
ਗੈਂਗਸਟਰਾਂ ਨੇ 24 ਘੰਟਿਆਂ 'ਚ ਮਾਰ ਦਿੱਤਾ। ਅੱਜ 2 ਸਾਲ ਹੋ ਗਏ ਨੇ, ਗੈਂਗਸਟਰ ਜੇਲ੍ਹਾਂ ਵਿੱਚ, ਉਹਨਾਂ ਦੀ ਵੀਆਈਪੀ ਖਾਤਰਦਾਰੀ, ਉਹਨਾਂ ਦੀਆਂ Interview ਚੱਲ ਰਹੀਆਂ ਨੇ ਤੇ ਸਿੱਧੂ ਮੂਸੇਵਾਲੇ ਦੇ ਮਾਂ ਪਿਓ ਧੱਕਾ ਖਾ ਰਹੇ ਨੇ। ਆਹ ਮੀਤ ਹੇਅਰ, ਉਹਦਾ ਇੱਕ ਦੋਸ਼ੀ ਜੀਵਨ ਜੋਤ ਮਾਨਸਾ, ਜੋ ਉਸ ਚਲਾਨ ਦੇ ਵਿੱਚ ਨਾਮ ਆ, ਉਸ ਨੂੰ ਕੈਂਪੇਨ ਦੇ ਵਿੱਚ ਲਾ ਕੇ ਨਾਲ ਲਿਜਾ ਕੇ ਬਲਕੌਰ ਨੂੰ ਸੁਨੇਹਾ ਦੇ ਰਿਹਾ ਕਿ ਬਲਕੌਰ ਸਿੰਘ ਸਿੱਧੂ, ਅਸੀਂ ਤੇਰੇ ਕਾਤਲਾਂ ਦੇ ਨਾਲ ਖੜੇ ਹਾਂ। ਅੱਜ ਪੰਜਾਬ ਦੇ ਵਿੱਚ ਜਿਹੜਾ ਬੋਲੇ ਉਹਨੂੰ ਠੋਕ ਦਿਓ। ਪਰਮਿੰਦਰ ਝੋਟਾ ਉੱਠਿਆ ਮਾਨਸਾ ਤੋਂ, ਉਸਨੇ ਗੱਲ ਕੀਤੀ ਨਸ਼ਿਆਂ ਦੇ ਖਿਲਾਫਤ ਦੀ, ਉਹਨੂੰ ਚੱਕ ਕੇ ਠੋਕ ਦਿੱਤਾ ਜੇਲ੍ਹ ਵਿੱਚ। ਆ ਭਾਨਾ ਸਿੱਧੂ ਉੱਠਿਆ ਟਰੈਵਲ ਏਜੰਟਾਂ ਦੇ ਖਿਲਾਫ, ਉਹਨੂੰ ਚੱਕ ਕੇ ਚਾਰ ਪਰਚੇ ਦੇ ਕੇ ਜੇਲ੍ਹ ਠੋਕਤਾ। ਖਹਿਰਾ ਬੋਲਦਾ ਐਨਐਸਏ ਦੇ ਖਿਲਾਫ, ਖਹਿਰਾ ਬੋਲਦਾ ਬੰਦੀ ਸਿੰਘਾਂ ਦੇ ਹੱਕ ਵਿੱਚ, ਖਹਿਰਾ ਬੋਲਦਾ ਆ ਕਿਸਾਨਾਂ ਦੇ ਹੱਕ ਵਿੱਚ ਜਿਹੜੇ ਸਾਡੇ ਅਤਿਆਚਾਰ ਕੀਤਾ, ਖਹਿਰੇ ਨੂੰ ਚੱਕ ਕੇ ਠੋਕ ਦਿਓ। ਪੰਜ ਪਰਚੇ ਮੇਰੇ ਵੀਰੋ ਸਾਡੇ ਤੇ ਹੋਏ, ਤਿੰਨਾਂ 'ਚ ਅਗਾਊਂ ਜ਼ਮਾਨਤ ਮਿਲ ਗਈ ਜਦੋਂ ਨਹੀਂ ਫੜ ਸਕਿਆ। ਚੌਥਾ 9 ਸਾਲ ਪੁਰਾਣੇ ਪਰਚੇ 'ਚ ਮੈਨੂੰ ਫੜ ਕੇ ਨਾਭੇ ਜੇਲ੍ਹ 'ਚ ਰੱਖਿਆ। ਜਿੱਦਣ ਜ਼ਮਾਨਤ ਹੋਣੀ ਸੀ, ਪੰਜਵਾਂ ਪਰਚਾ ਹੋਰ ਕੀਤਾ। ਕੀ ਇਸ ਲਈ ਚੁਣਿਆ ਭਗਵੰਤ ਤੈਨੂੰ? ਜਾ, ਤੇਰੇ 'ਚ ਜੇ ਜਾਨ ਆ, ਰੱਖ ਮੇਰੇ ਨਾਲ ਬਹਿਸ ਇਸ ਮੁੱਦੇ ਤੇ ਕਿ ਤੁਸੀਂ ਕਹਿੰਦੇ ਆ ਕਿ ਮੋਦੀ ਤਾਨਾਸ਼ਾਹ ਹੈ, ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦਾ, ਤੁਹਾਡੇ ਬੰਦਿਆਂ ਦੇ ਖਿਲਾਫ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਸੁੱਟਦਾ। ਜਾ, ਤੇਰੇ 'ਚ ਜੇ ਜਾਨ ਆ, ਰੱਖ ਸਾਡੇ ਨਾਲ ਬਹਿਸ, ਮੈਂ ਤੈਨੂੰ ਵੀ ਤਾਨਾਸ਼ਾਹ ਕਰਾਰ ਦਿੰਦਾ। ਤੂੰ ਮੋਦੀ ਨਾਲੋਂ ਘੱਟ ਨਹੀਂਗਾ, ਤੂੰ ਮੋਦੀ ਨਾਲੋਂ ਵੱਧ ਪੰਜਾਬ ਦੀ ਪੁਲਿਸ ਦਾ ਦੁਰਉਪਯੋਗ ਕਰਕੇ ਜਿਹੜਾ ਬੋਲੇ ਪੰਜਾਬ ਦੇ ਵਿੱਚ ਤੇਰੀ ਸਰਕਾਰ ਦੇ ਖਿਲਾਫ, ਤੂੰ ਪੁਲਿਸ ਤੰਤਰ ਦੇ ਰਾਹੀਂ ਉਹਨਾਂ ਨੂੰ ਜੇਲ੍ਹਾਂ ਵਿੱਚ ਧੱਕਿਆ ਕਿ ਨਹੀਂ ਧੱਕਿਆ? ਤੂੰ ਇਕੱਲਾ ਹੀ ਬਹਿਸ ਕਰ ਗਿਆ ਉੱਥੇ ਲੁਧਿਆਣੇ, ਖਾਲੀ ਕੁਰਸੀਆਂ ਰੱਖ ਕੇ, ਸਾਰਾ ਪੁਲਿਸ ਦਾ ਅਮਲਾ ਬਣਾ ਕੇ, ਅੰਦਰ ਸੀਆਈਡੀ ਬਿਠਾ ਕੇ, ਖਹਿਰੇ ਨੂੰ ਜੇਲ੍ਹ ਵਿੱਚ ਸੁੱਟ ਕੇ। ਜੇ ਤੇਰੇ 'ਚ ਹਿੰਮਤ ਹੈਗੀ ਆ ਸੰਗਰੂਰ ਦੀ ਲੋਕ ਸਭਾ ਦੇ ਕਿਸੇ ਵੀ ਮੁੱਦੇ ਦੇ ਉੱਤੇ, ਸਮਾਂ ਤੇਰਾ, ਪੁਲਿਸ ਵੀ ਤੇਰੀ, ਤੰਤਰ ਵੀ ਤੇਰਾ, ਪ੍ਰੈਸ ਵੀ ਤੇਰੀ, ਖਹਿਰਾ ਇਕੱਲਾ ਹੀ ਆਊਗਾ ਤੇਰੇ ਸਾਹਮਣੇ ਬਹਿਸ ਕਰਨ ਵਾਸਤੇ। ਆ ਮੇਰੇ ਨਾਲ ਬਹਿਸ ਕਰ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ, ਕਰ ਮੇਰੇ ਨਾਲ ਐਨਐਸਏ ਤੇ ਬਹਿਸ ਕਰ, ਬੰਦੀ ਸਿੰਘਾਂ ਤੇ ਬਹਿਸ ਕਰ, ਸਾਡੇ ਕਰਜ਼ੇ ਤੇ ਬਹਿਸ ਕਰ, ਸਾਡੇ ਗਰੀਬਾਂ ਤੇ ਜੋ ਅਤਿਆਚਾਰ ਕੀਤਾ, ਜੋ ਸਾਡੇ ਨਰੇਗਾ ਦੀਆਂ ਔਰਤਾਂ, ਉਹਨਾਂ ਨੂੰ ਕੋਈ ਕੰਮ ਨਹੀਂਗਾ, ਸਾਡੇ ਇੰਦਰਾ ਆਵਾਸ ਯੋਜਨਾ ਦੇ ਮਕਾਨਾਂ ਦੇ ਕੱਚੇ ਪੈਸੇ 2 ਸਾਲ ਤੋਂ ਨਹੀਂ ਦਿੱਤੇ, ਸਾਡੇ ਗਰੀਬਾਂ ਦੇ 30-30 ਕਿਲੋ ਦਾਣੇ ਜਿਹੜੇ ਪੰਜਾਬ ਸਰਕਾਰ ਨੇ ਬੰਦ ਕਰ ਦਿੱਤੇ, ਉਹਨਾਂ ਨੂੰ 5-5 ਕਿਲੋ ਦੇਣਾ। ਕਰ ਬੇਰੁਜ਼ਗਾਰੀ ਤੇ ਬਹਿਸ ਕਰ, ਨਸ਼ੇ ਤੇ ਬਹਿਸ, ਜੇ ਤੇਰੇ ਵਿੱਚ ਜਾਨ ਹੈ ਮੇਰੇ ਕੋਲ। ਪਰ ਕਿੱਥੇ ਜਾਨ ਹੈ? 1000 ਪੁਲਿਸ ਵਾਲਾ ਲੈ ਕੇ ਜਿਹੜਾ ਬੰਦਾ 5-5 ਕਰੋੜ ਦੀਆਂ ਗੱਡੀਆਂ ਚੜਦਾ, ਉਹ ਵੀ ਕਹਿੰਦਾ ਮੈਂ ਆਮ ਆਦਮੀ ਆ। ਦੋਸਤੋ, ਹੁਣ ਇਹ ਆਮ ਆਦਮੀ ਨਹੀਂ ਗੇ। ਕੇਜਰੀਵਾਲ 50 ਕਰੋੜ ਦੀ ਕੋਠੀ 'ਚ ਰਹਿੰਦਾ, ਸ਼ੀਸ਼ ਮਹਿਲ, 2 ਕਰੋੜ ਰੁਪਏ ਦਾ ਉਹਦਾ ਨਹਾਉਣ ਵਾਲਾ ਗੁਸਲਖਾਨਾ ਹੈ। ਇਟਲੀ ਤੋਂ ਮਾਰਬਲ ਮੰਗਾ ਕੇ ਸਰਕਾਰੀ ਖਰਚੇ ਤੇ ਜਿਹਦੀ ਸੀਬੀਆਈ ਜਾਂਚ ਕਰ ਰਹੀ ਹੈ। ਇਹ ਆਮ ਨਹੀਂ, ਇਹ ਖਾਸ ਆਦਮੀ ਪਾਰਟੀ ਬਣ ਗਈ ਮੇਰੇ ਵੀਰੋ। ਕਹਿੰਦੇ ਸੀ ਬਦਲਾਅ ਲਿਆਵਾਂਗੇ, ਕਿਹੜਾ ਬਦਲਾਅ ਆਇਆ ਕਲਿਆਣ ਵਾਲੇ ਦੱਸਿਓ।
ਤੁਹਾਡਾ ਕਿਸੇ ਗੱਲ ਵਿੱਚ ਬਦਲਾਅ ਆਇਆ? ਜਰਾ ਹੱਥ ਮਾਰ ਕੇ ਦੱਸੋ, ਕੋਈ ਬਦਲਾਅ ਆਇਆ ਤੁਹਾਡੇ ਪਿੰਡ ਵਿੱਚ? ਕੋਈ ਨੌਕਰੀ ਮਿਲੀ ਤੁਹਾਡੇ ਪਿੰਡਾਂ ਦੇ ਵਿੱਚ? ਕੋਈ ਬਦਲਾਅ ਨਹੀਂ। ਆਪ ਬਦਲ ਗਏ। ਤੁਹਾਨੂੰ ਬਦਲਦੇ ਬਦਲਦੇ ਬਦਲਾਅ ਲਿਆਉਂਦੇ, ਆਪ ਹੀ ਬਦਲ ਗਏ। 5-5 ਲੱਖ ਦੀਆਂ ਜੁੱਤੀਆਂ ਪਾਉਂਦੇ ਭਾਈ ਸਾਹਿਬ, ਜਿਹੜੇ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ। ਇਹਨਾਂ ਦੇ ਔਰਤਾਂ ਦੇ ਹੱਥ ਆ ਇੱਥੇ ਮੋਢਿਆਂ ਤੱਕ ਗਹਿਣੇ ਨਾਲ ਭਰੇ ਪਏ ਨੇ, ਕਿਲੋਆਂ ਪ੍ਰਤੀ ਸੋਨਾ ਪਾ ਕੇ ਘੁੰਮਦੇ ਨੇ, ਫਿਰ ਵੀ ਕਹੀ ਜਾਂਦੇ ਅਸੀਂ ਸਾਦੇ ਜਿਹੇ ਬੰਦੇ ਆ। ਕਰੋੜਾਂ ਰੁਪਏ, ਸੈਂਕੜੇ ਹਜ਼ਾਰਾਂ ਸ਼ਰਾਬ ਘੁਟਾਲਾ, ਸੁਪਰੀਮ ਕੋਰਟ ਜ਼ਮਾਨਤਾਂ ਰੱਦ ਕਰ ਗਿਆ। ਸੁਪਰੀਮ ਕੋਰਟ ਕਹਿੰਦਾ ਤੁਸੀਂ ਗੁਨਾਹਗਾਰ ਹੋ, ਤੁਸੀਂ ਸਾਰੇ 338 ਕਰੋੜ ਦੀ ਤਾਰਾਂ ਤੁਹਾਡੇ ਨਾਲ ਜੁੜਦੀਆਂ। ਹਾਈ ਕੋਰਟ ਨੇ ਰੱਦ ਕੀਤੀ ਪਟੀਸ਼ਨ ਕੇਜਰੀਵਾਲ ਦੀ। ਉਹਨੂੰ ਕਹਿੰਦੇ ਤੂੰ ਕਿੰਗ ਪਿੰਨ ਹੈ, ਤੂੰ ਮੁੱਖ ਬਿੰਦੂ ਹੈ ਇਸ ਸ਼ਰਾਬ ਘੁਟਾਲੇ ਦਾ, ਤੈਨੂੰ ਅਸੀਂ ਕਿਸ ਤਰੀਕੇ ਨਾਲ ਛੱਡ ਦਈਏ? ਆਹ ਤਾਂ ਇਲੈਕਸ਼ਨਾਂ ਦੇ ਕਰਕੇ ਉਹਨੂੰ ਜ਼ਮਾਨਤ ਮਿਲੀ ਆ, ਤੇ ਸਾਡੇ ਅੰਮ੍ਰਿਤਪਾਲ ਨੇ ਇਲੈਕਸ਼ਨ ਲੜਨੀ ਸੀ, ਉਹਨੂੰ ਜ਼ਮਾਨਤ ਵੀ ਨਹੀਂ ਦਿੱਤੀ। ਇਹ ਵੀ ਦੇਖ ਲਓ, ਇਹ ਸਾਰੀਆਂ ਗੱਲਾਂ ਲੋਕੀ ਦੇਖ ਰਹੇ ਨੇ ਇਸ ਦੇਸ਼ ਵਿੱਚ, ਕਿੱਧਰ ਨੂੰ ਸਾਡਾ ਦੇਸ਼ ਜਾ ਰਿਹਾ। ਇਸ ਲਈ ਮੇਰੇ ਵੀਰੋ, ਮੈਂ ਤੁਹਾਨੂੰ ਕਹਿਣ ਆਇਆ ਕਿ ਆਪਣੇ ਦੇਸ਼ ਔਰ ਆਪਣੇ ਪੰਜਾਬ ਦੋਨਾਂ ਨੂੰ ਬਚਾਉਣ ਵਾਸਤੇ ਆਪਾਂ ਇਸ ਵਾਰ ਤਕੜੇ ਹੋ ਕੇ ਇੰਡੀਆ ਗੱਠਜੋੜ ਦੀ ਸਪੋਰਟ ਕਰਨੀ। ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇੱਜ਼ਤ ਕਰਦਾ, ਮੈਂ ਉਹਨਾਂ ਦੇ ਖਿਲਾਫ ਨਹੀਂਗਾ, ਪਰ ਹੁਣ ਯਾਰੋ 80 ਸਾਲ ਦੇ ਹੋ ਗਏ ਨੇ, 58 60 ਤੇ ਤਾਂ ਸਰਕਾਰ ਵੀ ਰਿਟਾਇਰ ਕਰ ਦਿੰਦੀ ਆ। ਤੁਸੀਂ ਦੋ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਕੋਈ ਆਪਣੀ ਦੱਸ ਦਿਓ ਨਾ ਕਾਰਗੁਜ਼ਾਰੀ ਕੀ ਹੈ। ਕੋਈ ਵੱਡਾ ਆਰਸੀਐਫ ਵਰਗਾ ਪ੍ਰੋਜੈਕਟ, ਰੇਲ ਕੋਚ ਫੈਕਟਰੀ ਵਰਗਾ, ਕੋਈ ਮੈਡੀਕਲ ਕਾਲਜ, ਕੋਈ ਲੜਕੀਆਂ ਦਾ ਕਾਲਜ, ਕੋਈ ਸ਼ੂਗਰ ਮਿਲ, ਕੁਛ ਤਾਂ ਹੋਣਾ ਚਾਹੀਦਾ ਸੀਗਾ 10 ਸਾਲਾਂ ਦੀ ਕਾਰਗੁਜ਼ਾਰੀ ਵਿੱਚ। ਔਰ ਮੈਨੂੰ ਕੁਝ ਲੋਕਾਂ ਨੇ ਦੱਸਿਆ, ਪਤਾ ਨਹੀਂ ਇਹ ਤਾਂ ਮਾਨ ਸਾਹਿਬ ਹੀ ਦੱਸ ਸਕਣਗੇ, ਕਲੈਰੀਫਾਈ ਕਰਨਗੇ, ਕਿ ਰਾਸ਼ਟਰਪਤੀ ਦੀ ਵੋਟ ਉਹਨਾਂ ਨੇ ਬੀਜੇਪੀ ਦੇ ਕੈਂਡੀਡੇਟ ਨੂੰ ਪਾਈ। ਅਗਰ ਇਹ ਹੋਇਆ ਤਾਂ ਫਿਰ ਤੁਸੀਂ ਕਹਿੰਦੇ ਹੋ ਕਾਂਗਰਸ ਨੇ ਬੜਾ ਨੁਕਸਾਨ ਕੀਤਾ ਪੰਜਾਬ ਦਾ, ਸਿੱਖਾਂ ਦਾ, ਤੇ ਕੀ ਬੀਜੇਪੀ ਘੱਟ ਨੁਕਸਾਨ ਕਰ ਰਹੀ ਹੈ? ਕੀ ਬੀਜੇਪੀ ਤੁਹਾਨੂੰ ਰਹਿਣ ਦੇਵੇਗੀ ਇੱਥੇ? ਤੁਹਾਨੂੰ ਕੀ ਗਾਰੰਟੀ ਆ ਕਿ ਬੀਜੇਪੀ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਨਹੀਂ ਬਣਾਏਗੀ? ਕਿਉਂਕਿ ਜਦੋਂ ਇੱਧਰਲੇ ਪਾਸਿਓਂ ਕੋਈ ਗੱਲ ਕਰਦਾ ਸਿੱਖਾਂ ਦੀ, ਉਹਦੇ ਤੇ ਤਾਂ ਐਨਐਸਏ ਲਾਈ ਜਾਂਦੀ ਆ, ਤੇ ਆਰਐਸਐਸ ਦੇ ਤੇ ਬੀਜੇਪੀ ਦੇ ਬੰਦੇ ਸ਼ਰੇਆਮ ਹਿੰਦੂ ਰਾਸ਼ਟਰ ਕਹਿ ਰਹੇ ਨੇ, ਲੇਕਿਨ ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ ਹੋ ਰਹੀ। ਤਾਂ ਕਿਤੇ ਇਹ ਤਾਂ ਨਹੀਂਗਾ ਕਿ ਤੁਸੀਂ ਵੋਟਾਂ ਲੈ ਕੇ ਮੁੜ ਕੇ ਬੀਜੇਪੀ ਦੀ ਝੋਲੀ ਵਿੱਚ ਪੈ ਜਾਓਗੇ? ਇਹ ਗੱਲਾਂ ਲੋਕੀ ਤੁਹਾਡੇ ਤੋਂ ਵੀ ਸਹੀ ਮਾਇਨਿਆਂ ਵਿੱਚ ਜਾਣਨਾ ਚਾਹੁੰਦੇ ਨੇ। ਸੋ ਮੈਂ ਸਭ ਨੂੰ ਅਪੀਲ ਕਰਨ ਆਇਆ ਕਿ ਸਾਡਾ ਦੇਸ਼ ਇੱਕ ਗੁਲਦਸਤਾ ਹੈ, ਇੱਥੇ ਹਰ ਢੰਗ ਦੇ ਫੁੱਲ ਨੇ, ਹਰ ਢੰਗ ਦੀ ਭਾਸ਼ਾ ਹੈ, ਹਰ ਢੰਗ ਦੇ ਇੱਥੇ ਧਰਮ ਨੇ। ਅਗਰ ਇਸ ਨੂੰ ਕੋਈ ਛੇੜਛਾੜ ਕਰੇਗਾ ਤਾਂ ਉਹ ਤੋੜਨਗੇ, ਅਸੀਂ ਨਹੀਂ ਤੋੜਦੇ, ਅਸੀਂ ਤਾਂ ਜੋੜਦੇ ਹਾਂ। ਸਾਡਾ ਤਾਂ ਗੱਠਜੋੜ ਇੱਕ ਪੰਜਾਬ ਦੇਸ਼ ਵਿੱਚ ਹੋਕਾ ਦੇ ਰਿਹਾ ਕਿ ਆਓ ਆਪਾਂ ਇੱਕ ਪਿਆਰ ਤੇ ਸਾਂਝੀਵਾਲਤਾ ਦੀ ਰਾਜਨੀਤੀ ਕਰੀਏ। ਲੇਕਿਨ ਦੂਸਰਾ ਗੱਠਜੋੜ ਜਿਹੜਾ ਉਹ ਲੋਕਾਂ ਨੂੰ ਡਰਾਉਂਦਾ ਕਿ ਜੇ ਤੁਸੀਂ ਪੰਜੇ ਨੂੰ ਵੋਟ ਪਾਈ, ਤੁਹਾਡੇ ਮੰਗਲ ਸੂਤਰ ਲਾਹ ਦੇਣਗੇ। ਇਹ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਸ਼ੋਭਦਾ ਹੈ? ਜੇ ਤੁਸੀਂ ਵੋਟ ਪਾਈ, ਸਾਰਾ ਸਰਮਾਇਆ ਇਕੱਠਾ ਕਰਕੇ ਮੁਸਲਮਾਨਾਂ ਦੀ ਝੋਲੀ 'ਚ ਪਾ ਦੇਣਗੇ। ਕੀ ਇੱਕ ਪ੍ਰਾਈਮ ਮਿਨਿਸਟਰ ਲੈਵਲ ਦੇ ਬੰਦੇ ਨੂੰ ਸ਼ੋਭਦਾ ਹੈ? ਇੱਥੇ ਉਦਾਂ ਦਾ ਜੋਕਰ ਸਾਡੇ ਕੋਲ ਹੈ, ਆ ਪਾਣੀ ਪੀ ਕੇ ਜੂਠਾ ਕਰਕੇ ਮੂੰਹ ਦੇ ਇੱਥੇ ਉਹੀ ਬੋਤਲ ਚੱਕ ਕੇ ਆਪਣੇ ਸਿਰ 'ਚ ਪਾ ਲੈਂਦਾ। ਜੇ ਇਸ ਪੰਜਾਬ ਦੇ ਮੁੱਖ ਮੰਤਰੀ ਨੂੰ ਇੰਨੀ ਤਹਿਜ਼ੀਬ ਨਹੀਂਗੀ ਕਿ ਇਸ ਦਸਤਾਰ ਦੀ ਕੀ ਕੀਮਤ ਆ, ਔਰ ਆਪਣੇ ਨਾਮ ਦੇ ਪਿੱਛੇ ਭਗਵੰਤ ਮਾਨ ਲਾਉਂਦਾ, ਸਿੰਘ ਲਾਉਂਦਾ ਹੀ ਨਹੀਂਗਾ। ਸਿਰ ਤੇ ਟੋਪੀ ਰੱਖੀ ਆ, ਜਦੋਂ ਦਿਲ ਕਰਦਾ ਲਾਹ ਕੇ ਮਾਰ ਦਿੰਦਾ। ਕਬੱਡੀ ਦੇ ਮੈਚਾਂ 'ਚ ਇਦਾਂ ਲਾਹ ਕੇ ਮਾਰੀ ਨੇ। ਔਰ ਇਹਦੇ ਦਸਤਾਰ ਦੇ ਥੱਲੇ ਕੇਸ ਨਹੀਂਗੇ, ਤਾਈਓ ਇਹਨੂੰ ਨਾ ਕੋਈ ਸਿੱਖਾਂ ਦਾ ਚਿੰਤਾ, ਨਾ ਪੰਜਾਬੀਆਂ ਦੀ ਚਿੰਤਾ। ਇਸ ਲਈ ਮੇਰੇ ਵੀਰੋ, ਦੋਨਾਂ ਤਾਨਾਸ਼ਾਹਾਂ ਤੋਂ ਬਚ ਕੇ ਆਪਣੇ ਪੰਜਾਬ ਨੂੰ ਬਚਾਉਂਦੇ ਹੋਏ ਆਪਾਂ 1 ਤਾਰੀਖ ਨੂੰ ਚੋਣ ਨਿਸ਼ਾਨ ਹੱਥ ਪੰਜੇ ਤੇ ਆਪਾਂ ਮੋਹਰ ਲਾਉਣੀ ਆ। ਸੰਗਰੂਰ ਵਿੱਚ ਕੈਂਸਰ ਦੀ ਸਮੱਸਿਆ, ਉਹਨੂੰ ਭਗਵੰਤ ਨੇ ਕਦੀ ਛੇੜਿਆ ਹੀ ਨਹੀਂਗਾ, ਕਿਉਂਕਿ ਸਾਡਾ ਜ਼ਮੀਨ ਥੱਲੜਾ ਪਾਣੀ ਡੇਂਜਰਸ, ਪੋਇਜ਼ਨਸ ਇੰਡਸਟਰੀਅਲ ਵੇਸਟ, ਫੈਕਟਰੀਆਂ ਦਾ ਗੰਦ ਸਾਰਾ ਥੱਲੇ ਚਲੇ ਗਿਆ ਘੱਗਰ ਰਾਹੀਂ। ਸਾਡਾ ਪੰਜਾਬ ਦਾ ਵੈਸੇ ਜ਼ਮੀਨੀ ਪਾਣੀ 14 ਲੱਖ ਟਿਊਬਵੈੱਲ ਰਾਹੀਂ ਪਾਣੀ ਕੱਢ ਕੱਢ ਕੇ ਵਾਟਰ ਟੇਬਲ ਸੰਗਰੂਰ ਦਾ ਰੈੱਡ ਜ਼ੋਨ 'ਚ ਹੈ। ਕਦੀ ਭਗਵੰਤ ਨੇ ਇਹਨਾਂ ਗੱਲਾਂ ਤੇ ਗੌਰ ਨਹੀਂ ਕੀਤੀ। ਐਨਵਾਇਰਮੈਂਟ, ਆਬੋ ਹਵਾ ਉਹਦੇ ਏਜੰਡੇ ਤੇ ਨਹੀਂ ਹੈ। ਬਸ ਸ਼ਰਾਬਾਂ ਪੀ ਲੀਆਂ, ਟਿਚਰਾਂ ਕਰ ਲੀਆਂ, ਚੁਟਕਲੇ ਸੁਣਾ ਲਏ, ਗੀਤ ਗਾ ਲਏ। 2 ਸਾਲਾਂ ਵਿੱਚ ਸੰਗਰੂਰ 'ਚ ਧੂਰੀ ਦੀ ਸ਼ੂਗਰ ਮਿਲ ਬੰਦ ਹੋ ਗਈ। ਨੀਂਹ ਪੱਥਰ ਖੜਾ ਵਾ ਉੱਥੇ ਮਸਤੂਆਣਾ ਸਾਹਿਬ ਦਾ। ਇਹ ਕਹਿੰਦਾ ਹੁੰਦਾ ਸੀ ਇੱਥੇ ਝੋਟੇ ਖੁਰਕਾਂ ਕਰਦੇ ਨੇ ਅਕਾਲੀਆਂ ਤੇ ਨੀਂਹ ਪੱਥਰ ਤੇ ਕਾਂਗਰਸੀਆਂ ਦੇ। ਜਾਓ ਹੁਣ ਦੇਖੋ ਉੱਥੇ ਭਗਵੰਤ ਮਾਨ, ਤੇਰੇ ਵਾਲੇ ਪੱਥਰ ਦੇ ਵਿੱਚ ਝੋਟੇ। ਇਕੱਲੇ ਤੇਰਾ ਇੱਕ ਨਹੀਂ, ਤੇਰੇ 15 ਹੋਰ ਮੈਡੀਕਲ ਕਾਲਜਸ ਦੇ ਨੀਂਹ ਪੱਥਰ ਪੰਜਾਬ ਦੇ ਵਿੱਚ ਹਨ, ਸਾਰੇ ਝੋਟੇ ਖੁਰਕ ਕਰ ਰਹੇ ਨੇ। ਇਸ ਕਰਕੇ ਅੱਜ ਪੰਜਾਬ ਦੇ ਵਿੱਚ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਆ।